ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਤੁਹਾਨੂੰ ਬਣਾ ਕੇ ਦਿਖਾਵਾਂਗੇ ਜੀ ਚਣਾ ਮਸਾਲਾ। ਸੋ ਇੱਕ ਭੈਣ ਦਾ ਆਇਆ ਸੀਗਾ ਜੀ ਕਮੈਂਟ, ਠੀਕ ਹੈ ਜੀ, ਉਹ ਕਹਿੰਦੇ ਵੀ ਤੁਸੀਂ ਸਾਨੂੰ ਡਰਾਈ ਚਣਾ ਮਸਾਲਾ ਬਣਾ ਕੇ ਦਿਖਾਇਓ। ਅੱਜ ਤੁਹਾਨੂੰ ਡਰਾਈ ਚਣਾ ਮਸਾਲਾ ਬਣਾ ਕੇ ਦਿਖਾਵਾਂਗੇ। ਇਹਨੂੰ ਬਣਾਉਣ ਵਾਸਤੇ ਮੈਂ ਡੇਢ ਸੌ ਗ੍ਰਾਮ ਛੋਲੇ ਲੈ ਲਏ, ਠੀਕ ਹੈ ਜੀ, ਜਿਹੜੇ ਕਿ ਭਿਓ ਕੇ ਮੈਂ ਸਵੇਰੇ ਉਬਾਲ ਲਏ ਤੇ ਹੁਣ ਆਹ ਦੇਖੋ ਦੋ ਤਿੰਨ ਸੀਟੀਆਂ ਲਵਾ ਲਈਆਂ ਇਹਨਾਂ ਨੂੰ, ਐਨ ਵਧੀਆ ਇਹ ਉਬਲ ਗਏ ਆ। ਆਹ ਲਓ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਟਮਾਟਰ ਦੀ ਪਿਊਰੀ ਹੈ ਫਰੈਸ਼ ਮਿਕਸੀ ਕੀਤੇ ਹੋਏ, ਹਰੀ ਮਿਰਚ ਹੈ ਤੇ ਬਾਕੀ ਆਪਣਾ ਅਦਰਕ ਦੇ ਲੱਛੇ ਆ ਜੀ, ਅਦਰਕ ਬਰੀਕ ਕੱਟੀ ਹੋਈ, ਤੇ ਪਿਆਜ਼ ਲਸਣ ਆਪਾਂ ਨੇ ਇਹ 'ਚ ਵਰਤਣਾ ਨਹੀਂ ਹੈਗਾ ਕਿਉਂਕਿ ਉਹਨਾਂ ਨੇ ਨਰਾਤਿਆਂ ਵਾਲਾ ਕਿਹਾ ਤਾਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਣੇ ਕੋਲ ਹਿੰਗ ਹੈ ਜੀ, ਥੋੜ੍ਹੀ ਜਿਹੀ ਹਿੰਗ ਵਰਤੂੰਗੇ ਤੇ ਬਾਕੀ ਆਪਣੇ ਨੋਰਮਲ ਮਸਾਲੇ, ਠੀਕ ਹੈ, ਜੋ ਆਪਣੇ ਘਰ 'ਚ ਹੁੰਦੇ ਆ। ਬਾਕੀ ਤੁਹਾਡੇ ਕੋਲ ਜਿਹੜਾ ਕੋਈ ਮਸਾਲਾ ਹੋਇਆ ਤੁਸੀਂ ਉਹ ਪਾ ਲਿਓ। ਲਓ ਜੀ, ਗੈਸ ਕਰਦੇ ਹਾਂ ਔਨ ਤੇ ਹੁਣ ਮਾਰ ਕੇ ਦਿਖਾਉਂਦੇ ਆ ਤੁਹਾਨੂੰ ਛੋਲਿਆਂ ਨੂੰ ਤੜਕਾ ਬਿਲਕੁਲ ਸਿੰਪਲ ਤਰੀਕੇ ਨਾਲ, ਔਰ ਬਣੂਗੇ ਐਨ ਪੂਰੇ ਹਲਵਾਈ ਸਟਾਈਲ। ਲਓ ਜੀ, ਸਰ੍ਹੋਂ ਦੇ ਤੇਲ ਨਾਲ ਚੰਗੀ ਤਰ੍ਹਾਂ ਗਰਮ ਕਰ ਲੂੰਗੇ। ਤੇਲ ਹੋ ਚੁੱਕਿਆ ਜੀ ਗਰਮ, ਇੱਕ ਤੇਜ ਪੱਤਾ ਪਾਵਾਂਗੇ ਤੇ ਇੱਕ ਪਾਵਾਂਗੇ ਲੌਂਗ ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਜੀਰਾ ਤੇ ਇਹਨੂੰ ਹਲਕਾ ਜਿਹਾ ਭੁੰਨਾਂਗੇ ਆਪਾਂ, ਠੀਕ ਹੈ ਜੀ। ਤੇ ਜਦੋਂ ਹਲਕਾ ਜਿਹਾ ਭੁੰਨ ਹੋ ਗਿਆ, ਇਹਦੇ ਵਿੱਚ ਪਾਵਾਂਗੇ ਅਦਰਕ ਬਰੀਕ ਕੱਟੀ ਹੋਈ ਤੇ ਨਾਲੇ ਪਾ ਦਾਂਗੇ ਅਦਰਕ ਦੇ ਲੱਛੇ ਤੇ ਇਹਨਾਂ ਨੂੰ ਹਲਕਾ ਜਿਹਾ ਭੁੰਨਣਾ ਆਪਾਂ ਨੇ। ਤੇ ਜਦੋਂ ਇਹ ਹਲਕਾ ਜਿਹਾ ਭੁੰਨ ਹੋ ਗਿਆ, ਚ ਪਾ ਦਾਂਗੇ ਟਮਾਟਰ ਦੀ ਪਿਊਰੀ, ਠੀਕ ਹੈ ਜੀ। ਤੇ ਇਹਨੂੰ ਜਿਹੜੇ ਟਮਾਟਰ ਹੈ, ਠੀਕ ਹੈ ਜੀ, ਆਪਾਂ ਹੁਣ ਚੰਗੀ ਤਰ੍ਹਾਂ ਭੁੰਨੂਗੇ ਇਹਨਾਂ ਨੂੰ। ਚਾਹੇ ਤੁਸੀਂ ਕੱਟ ਕੇ ਪਾ ਲਿਓ, ਪਰ ਜੇ ਮਿਕਸੀ ਕਰਕੇ ਪਾ ਲੂੰਗੇ ਥੋੜ੍ਹਾ ਜਿਹਾ ਮਸਾਲਾ ਵਧੀਆ ਬਣ ਜਾਊਗਾ, ਠੀਕ ਹੈ ਜੀ। ਤੇ ਲਓ ਜੀ, ਇਹਨੂੰ ਹੁਣ ਟਮਾਟਰਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨਦੇ ਹਾਂ। ਥੋੜ੍ਹੀ ਜਿਹੀ ਹਰੀ ਮਿਰਚ ਪਾ ਦਾਂਗੇ ਜੀ ਇਹਦੇ 'ਚ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ 'ਚ ਮਸਾਲੇ ਆਪਾਂ। ਛੋਟਾ ਚਮਚ ਕਿਚਨ ਕਿੰਗ ਹੈ, ਜੀਰਾ ਪਾਊਡਰ, ਧਨੀਆ ਪਾਊਡਰ ਛੋਟਾ ਚਮਚ, ਥੋੜ੍ਹੀ ਜਿਹੀ ਹਲਦੀ, ਨਮਕ ਤੇ ਦੇਗੀ ਮਿਰਚ, ਠੀਕ ਹੈ ਜੀ। ਤੇ ਇਹ ਮਸਾਲੇ ਸਾਰੇ ਇਹ 'ਚ ਪਾ ਦਾਂਗੇ। ਮਸਾਲੇ ਪਾਉਣ ਤੋਂ ਬਾਅਦ ਆਪਾਂ ਨੇ ਇਹਨੂੰ ਤਿੰਨ ਤੋਂ ਚਾਰ ਮਿੰਟ ਹੋਰ ਪਕਾਉਣਾ, ਠੀਕ ਹੈ ਜੀ, ਚੰਗੀ ਤਰ੍ਹਾਂ ਮੀਡੀਅਮ ਆਂਚ ਪਰ।
ਤੇ ਲਓ ਜੀ, ਮਸਾਲਾ ਆਪਣਾ ਭੁੰਨ ਹੋ ਚੁੱਕਿਆ ਹੈ ਨਾ। ਹੁਣ ਪਾਵਾਂਗੇ ਥੋੜੀ ਜਿਹੀ ਕਸਤੂਰੀ ਮੇਥੀ ਤੇ ਨਾਲੇ ਪਾ ਦਾਂਗੇ ਜੀ ਇਹ 'ਚ ਆਪਾਂ ਜਿਹੜੇ ਆਪਾਂ ਨੇ ਛੋਲੇ ਉਬਾਲ ਕੇ ਰੱਖੇ ਨੇ, ਠੀਕ ਹੈ ਜੀ। ਆ ਲਓ, ਤੇ ਇਹਨੂੰ ਕਰਾਂਗੇ ਚੰਗੀ ਤਰ੍ਹਾਂ ਮਿਕਸ ਇਹਦੇ ਨਾਲ। ਤੇ ਲਓ ਜੀ, ਇੱਕ ਚਮਚ ਪਾ ਦਾਂਗੇ ਚਣੇ ਮਸਾਲੇ ਦਾ ਐਮ ਡੀ ਐਚ, ਠੀਕ ਹੈ ਜੀ। ਤੇ ਇਹਨੂੰ ਮੀਡੀਅਮ ਸੇਕ ਪਰ ਪਕਾਉਂਗੇ ਹੁਣ ਆਪਾਂ ਤਿੰਨ ਤੋਂ ਚਾਰ ਮਿੰਟ, ਤਾਂ ਜੋ ਮਸਾਲਾ, ਠੀਕ ਹੈ ਜੀ, ਗਰੇਵੀ ਛੋਲਿਆਂ ਦੇ ਵਿੱਚ ਐਨ ਰਚ ਜਾਵੇ। ਤੇ ਲਓ ਜੀ, ਹੁਣ ਪਾਵਾਂਗੇ ਇਹਦੇ ਪਰ ਥੋੜੀ ਜਿਹੀ ਹਿੰਗ ਦਾ ਤੜਕਾ। ਥੋੜਾ ਜਿਹਾ ਆਪਣੇ ਤੇਲ ਗਰਮ ਕਰ ਲਿਆ, ਉਹ 'ਚ ਪਾ ਲਈ ਥੋੜੀ ਜਿਹੀ ਹਿੰਗ, ਠੀਕ ਹੈ ਜੀ। ਤੇ ਜਦੋਂ ਹਲਕੀ ਜਿਹੀ ਭੁੰਨ ਹੋ ਗਈ, ਆਪਾਂ ਇਹਨੂੰ ਇਹਦੇ ਉੱਪਰ ਪਾ ਦਾਂਗੇ, ਠੀਕ ਹੈ ਜੀ। ਲਓ ਜੀ, ਹਿੰਗ ਦਾ ਤੜਕਾ ਵੀ ਲੱਗ ਚੁੱਕਿਆ। ਲਓ ਜੀ, ਕਲਰ ਦੇਖ ਲਓ ਜੀ, ਚੈੱਕ ਕਰ ਲਓ ਕਿੰਨਾ ਵਧੀਆ ਆਇਆ ਆਪਣੇ ਛੋਲਿਆਂ ਦਾ। ਆ ਲਓ ਜੀ, ਇਸ ਤਰੀਕੇ ਨਾਲ ਬਣਾ ਸਕਦੇ ਹਾਂ ਜੀ ਆਪਾਂ ਘਰੇ ਚਣਾ ਮਸਾਲਾ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ ਜੀ। ਤੇ ਲਓ ਜੀ, ਚਣਾ ਮਸਾਲਾ ਆਪਣਾ ਰੈਡੀ ਆ। ਹੁਣ ਪਾਉਂਦੇ ਇਹਦੇ ਤੇ ਹਰਾ ਧਨੀਆ ਤੇ ਗੈਸ ਕਰਦੇ ਆ ਬੰਦ। ਤੇ ਲਓ ਜੀ, ਡਰਾਈ ਚਣਾ ਮਸਾਲਾ ਬਣ ਕੇ ਹੋ ਗਿਆ ਆਪਣਾ ਰੈਡੀ। ਸੋ ਇਸ ਤਰੀਕੇ ਨਾਲ ਆਪਾਂ ਬਿਲਕੁਲ ਸਿੰਪਲ ਤਰੀਕੇ ਨਾਲ ਬਣਾ ਕੇ ਦਿਖਾਇਆ ਤੁਹਾਨੂੰ ਹਲਵਾਈ ਸਟਾਈਲ ਡਰਾਈ ਚਣਾ ਮਸਾਲਾ। ਸੋ ਇਦਾਂ ਤੁਸੀਂ, ਠੀਕ ਹੈ ਜੀ, ਬਣਾ ਸਕਦੇ ਹੋ, ਬਹੁਤ ਹੀ ਵਧੀਆ ਬਣਦਾ ਇਹ। ਜ਼ਿਆਦਾ ਕੋਈ ਆਪਾਂ ਨੇ ਮਸਾਲੇ ਨਹੀਂ ਪਾਏ ਇਹਦੇ ਵਿੱਚ। ਸੋ ਵੀਡੀਓ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਇਦਾਂ ਹਲਵਾਈ ਸਟਾਈਲ ਸਾਡੀਆਂ ਵੀਡੀਓ ਦੇਖਣ ਲਈ ਚੈਨਲ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ, ਸਪੋਰਟ ਕਰਦੇ ਆ ਜੀ, ਉਹ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਕਰ ਦਿਆ ਕਰੋ ਜੀ। ਸੋ ਲਓ ਜੀ, ਮਿਲਦੇ ਆ ਜੀ ਫਿਰ ਹੁਣ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।